ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਤੇ। ਅੱਜ ਆਏ ਆ ਜੀ ਆਪਾਂ ਆਪਣੇ ਮਿੱਤਰ ਦੇ ਘਰੇ, ਮੁੰਡਾ ਹੋਣ ਦੀ ਖੁਸ਼ੀ ਚ ਅੱਜ ਬਈ ਨਿੰਮ ਬੰਨ ਰਹੇ ਨੇ ਉਹ। ਉੱਠਿਆ ਯਾਰ, ਖਲੋ ਜਵਾਕ ਜਾ ਆ, ਉੱਠਣਾ ਨੇ ਮੈਂ ਕੋਈ। ਦੇਖੋ ਜੀ, ਬੰਨਿਆ ਜਾ ਰਿਹਾ ਨਿੰਮ। ਆ ਦੇਖੋ ਜੀ, ਮੁੰਡੇ ਵੀ ਫੋਟੋਆਂ ਖਿੱਚ ਰਹੇ ਨੇ। ਆਹ ਬੰਨਦਾ ਜੀ ਨਿੰਮ। ਵਧਾਈਆਂ ਬਾਈ ਇਹਨੂੰ, ਸਾਡੇ ਬਿੱਟੂ ਬਾਈ ਨੂੰ।
ਸਭ ਸਭ ਨੂੰ ਬਤਾ ਜੀ।
ਨੂੰ ਨਾ ਪੌੜੀ ਛੱਡ ਦਿਓ ਕਹਿੰਦੇ।
ਪਿੰਡ ਤੇ ਮੈਂ ਗੇੜਾ।
ਮਦਾਨਾ ਨਾਲ ਪਕੌੜੇ ਬਣ ਰਹੇ ਨੇ।
ਕੱਪੜਾ ਮਾਰ ਕੇ ਨਾ ਤੋਲ ਤੋਲ ਕੇ ਜੇ ਟੱਪ ਚ ਮਾਰ ਬਦਾ।
ਕਿਉਂ ਏ ਮਣੀ, ਚੀਰ ਦੇ ਗੋਭੀ ਪਕੌੜਿਆਂ ਵਾਲੀ। ਉਹ ਗਣੇਸ਼ ਪੌੜੀ ਚੱਕਿਆਂ ਦਾ ਓਏ। ਹਲੂਮਾਨ ਸ਼ਕਤੀਮਾਨ ਟੈਂਡਾ ਫੜ ਲੋ ਕਹਿੰਦਾ, ਪੌੜੀ ਚੱਕੀ ਜਾਂਦੀ ਓਏ।
ਉਹ ਤਾਂ ਔਖਾ ਹੋਈ ਨਾ ਧਰਨ ਪੈਣ ਵਾਲੀ ਜਵਾਕ ਦੇ।
ਓ ਨਹੀਂ ਓਏ, ਕੰਨ ਇਹ ਤੇ ਵੱਜੀ। ਓ ਬਾਈ, ਬਲੌਗ ਵੀ ਬੰਦ ਕਰ ਦੋ, ਮੈਂ ਬੂਟ ਤੇ ਚੱਪਲ ਮਾਰ ਦੂੰ।
ਕੋਠਾ ਟਪਾ ਦੂੰ, ਦੇਖ ਲਾ, ਇਹ ਜੀ ਮਾਰੇਗਾ ਚੱਪਲ। ਓਏ ਕਿਹੜਾ ਲਾਊ ਯਾਰ ਟੈਂਟ?
ਓਏ ਅੱਗੀ ਲਾਉਣਾ, ਹੱਥ ਨਹੀਂ ਲਾਉਣਾ। ਬਾਹਰ ਨਾ ਟੱਪ ਜੀ ਤੇ
ਲਾ ਦੇਗਾ ਅੱਜ?
ਇੱਧਰ ਕਿੱਥੇ ਬੰਦਾ ਲਾਊਗਾ? ਇੱਥੇ ਇੱਟ ਧਰਨੀ ਪਊ ਨਾ।
ਆ ਬਾਈ ਸਾਡਾ ਜੋਖ ਰਿਆ ਮੈਦਾਨ ਆ ਤੇ ਆਪਾਂ ਹੋ ਗਏ ਰੈਡੀ।
ਟੈਂਟ ਸਾਡੇ ਟੈਂਟ ਦਾ ਸਾਡੇ ਟੈਂਟ ਦਾ ਕੰਮ ਵੀ ਹੋ ਗਿਆ ਰੈਡੀ।
ਰੈਡੀ ਨਹੀਂ ਹੋਏ ਅੱਜ, ਨਹਾਤੇ ਨਹੀਂ ਅੱਜ ਆਪਾਂ।
ਗੋਲੇ ਗੋਲੇ
ਦੀਂਦਾ ਨਹੀਂ ਤੂੰ ਸੂਰਜ ਕਰਕੇ।
ਗੋਲੇ, ਕੜਾਈ ਚੱਕ, ਕੜਾਈ ਕੜਾਈ। ਹਾਈ ਨੀ ਮੇਰਾ ਲੱਲੂ ਰਾਮ। ਰੀਪ, ਓ ਰੀਪ, ਕੜਾਈ ਚੱਕ ਕੜਾਈ।
ਦੁਬਾਰੇ।
ਆ ਟੈਂਟ ਹੋ ਗਿਆ ਜੀ ਰੈਡੀ, ਆਪਾਂ ਵੀ ਨਹਾ ਨੂੰ ਕੇ ਹੋਵਾਂਗੇ ਰੈਡੀ। ਤੇ ਬਹੁਤ ਸੋਹਣਾ ਟੈਂਟ ਦਾ ਪ੍ਰੋਗਰਾਮ ਹੈ ਇਹਨਾਂ ਦਾ, ਅਸੀਂ ਇੱਥੇ ਧੰਨਵਾਦੀ ਇਹਨਾਂ ਨੇ ਵੀ ਮਲਾਣਾ ਜੋ ਖਰੇ ਨੇ। ਰੀਪਾ, ਕੜਾਈ ਮਾਂਜਣੇ ਨੇ ਤਾਂ ਠੀਕ ਆ। ਹੈਲੋ,
ਓਏ ਬੋਲਿਆ।
ਇਹ ਵੀ ਅੱਜ ਬਣਾਵਾਂਗੇ ਮੈਗੀ, ਜੋ ਕਿ ਤੁਸੀਂ ਨੇ ਕਦੇ ਖਾਧੀ ਨਹੀਂ ਹੋਣੀ। ਤੇ ਉਸ ਤੋਂ ਬਾਅਦ
ਇਹਨਾਂ ਰੱਸੀ ਬੰਨ ਕੇ ਬੰਨ।
ਹਾਂ, ਉਧਰ ਉਹ ਤੇ ਬਣ ਮੁੱਕੇ।
ਆ ਤਾਰ ਨਾਲ ਹੀ ਬੰਨ ਦੇਣਾ। ਤਾਰ ਨਾਲ ਕਿਵੇਂ ਲੋਟ ਆਊ? ਇਹਦੇ ਨਾਲ ਆਊ। ਉਹ ਊਈਂ ਮਾਂਗਰੀ ਕਹਿੰਦਾ ਇਹਦੇ ਨਾਲ ਬੰਨ ਦੇ। ਤਾਰ ਨਾਲ ਕਿਵੇਂ ਸੈੱਟ ਆਊ?
ਲੋਟ ਵੀ ਨਹੀਂ ਹੋਣੀ ਯਾਰ, ਖੜ ਜਾ, ਰੱਸੀ ਮੰਗਾਉਣਾ ਮੈਂ।
ਆ ਦੇ ਤਾਰ ਦੇ ਪਈਆ ਦੇ ਥੱਲੇ।
ਉਹ ਆ ਯਾਰ।
ਆ ਮੁੰਡੇ ਦਾ ਭਤੀਜਾ ਜੀ, ਮੁੰਡੇ ਦਾ ਚਾਚਾ ਜੀ। ਰੱਜੇਗਾ ਨਾ ਤੂੰ? ਊਂ ਤਾਂ ਤੂੰ ਕੁਰਕਰੇ ਕਰਕਰੇ ਜੀ ਖਾਂਦਾ ਰਹਿਣਾ, ਅੱਜ ਰੱਜੂਗਾ ਪੂਰਾ।
ਮੈਂ ਤੇਰਾ ਬਲੌਗ ਜਿਹਾ ਖਰਾਬ ਕਰ ਦੂੰ।
ਆਹ ਟਿਕਾਣਾ ਵਧੀਆ ਨਾ ਓਏ, ਊਂ ਚੈਟਿੰਗ ਚੂਟਿੰਗ ਕਰਨ ਨੂੰ ਕੈਫੇ।
ਮੈਂ ਇੱਥੇ ਥੱਲੇ ਸੈਟਿੰਗ ਦੇਖ ਰਿਹਾ ਵੀ ਕੋਈ ਬੰਦਾ ਗੜਬੜ ਤਾਂ ਨਹੀਂ ਕਰ ਰਿਹਾ, ਵੀ ਸਾਰੇ ਬੰਦੇ ਚ ਨੇ ਨਾਲ ਸਾਡੇ ਘਰ ਚ ਨੇ ਨਾਲ ਇੱਧਰ ਨੇਗਾ।
ਚੈਨਲ
ਕਰਦੇ ਆ ਜੀ ਮਿਰਚਾਂ ਗ੍ਰਾਈਂਡ।
ਮੈਂ ਘਰ ਚੈਨਲ
ਬਾਰਾ ਸਰਚ ਕਰ, ਸਰਚ ਕਰ।
ਹੈਂ? ਹਾਂ, ਦੱਸ।
ਲਓ ਜੀ,
ਕੰਮ ਤਾਂ ਸਾਰੇ ਕਰਕੇ ਦੇਖਣੇ ਨੇ, ਜਿਹੜੇ ਚ ਪਾਸ ਹੋ ਗਏ ਠੀਕ ਆ।
ਪ੍ਰੋਗਰਾਮ ਹੋ ਗਿਆ ਜੀ ਆਪਣਾ ਰੈਡੀ। ਆਪਣੇ ਹਲਵਾਈ ਵੀਰ ਨੇ, ਆਪਣਾ ਮਾਮੇ ਦਾ ਮੁੰਡਾ ਵੀ ਬਹੁਤ ਵਧੀਆ ਕੰਮ ਕਰਾਉਂਦਾ।
ਆ ਚੱਟੋ ਜਾਨੀ, ਆ ਚੱਟ ਲਾ।
ਚੱਪਲਾਂ ਮੇਰੇ ਕੋਲ ਇਹ ਤਾਂ ਹੁਣ ਹੀ ਵਧੀਆ ਲੱਗਦਾ।
ਜਾਨੀ ਵੀ ਕਹਿੰਦਾ ਕੰਮ ਸੈੱਟ ਆ, ਸੈੱਟ ਆ ਜਾਨੀ ਕੰਮ ਹੈ ਜਾਨੀ, ਸੈੱਟ ਆ ਕੰਮ,
ਲੈ ਬਈ, ਇਹਦੇ ਖੋਲਕ ਫੂਲਕ ਦੇ ਬੱਚੀ ਗਾਇਬ ਹੋ ਗਏ ਯਾਰ। ਹਾਂ ਬਈ ਹਲਵਾਈ,
ਆਈ ਹਾਂ
ਓਕੇ ਦੀ ਰਿਪੋਰਟ ਆ।
ਖੋਲਕ ਫੂਲਕ ਦੇ ਬੱਚੀ ਗਾਇਬ ਹੋ ਗਏ, ਐਂ ਪਾ ਦਈਏ। ਲੈ ਮਿਰਚਾਂ ਵੀ ਹੋਰ ਦੱਸ ਹੁਣ ਕੀ ਕਰਨਾ? ਪਾਲਕ ਵੱਢਣਾ ਹੈ? ਮਸਾਂ ਲਿਆ ਚਾਹ, ਘੰਟਾ ਹੋ ਗਿਆ ਚਾਹ ਚਾਹ ਕਹਿੰਦੇ ਨੂੰ। ਉਹ ਸਬਰ ਕਰ ਲੈ ਮਾੜਾ ਮੋਟਾ, ਕੱਚੀ ਖਾਈ ਜਾਂਦਾ ਦੇਖੀ ਲੈ ਕੱਚੇ ਪਕੌੜੇ। ਸਬਰ ਕਰ ਲੈ ਮਾੜਾ ਜਿਹਾ, ਦੋ ਮਿੰਟਾਂ ਨੂੰ ਖਾ ਲਈ ਸੌਸ ਨਾਲ।
ਕਾਲੀ ਨਾਗਣੀ ਵਾਂਗੂ ਗੋਲ ਇਹਦੇ
ਚਾਹ ਪੀ ਕੇ ਦੇਖੀ ਤੂੰ।
ਲਾਪੇ ਜਾਊ ਫਿਰ ਉਹਨੂੰ ਕੁੜੀਆਂ।
ਸੌਸ ਹੋ ਗਈ ਜੀ ਰੈਡੀ, ਜਿਹਨੇ ਖਾਣੀ ਆ ਖਾ ਸਕਦਾ ਹੈ।
ਗਲਾਸ ਚੱਕਿਆ, ਗਲਾਸ ਨਾ ਫੜਾ, ਗਲਾਸ ਨਾ ਫੜਾ।
ਲਓ ਜੀ, ਕਰਤਾ ਪਕੌੜਿਆਂ ਦਾ ਵੀ ਇੰਤਜ਼ਾਮ, ਪਾਤਾ ਸਮਾਨ, ਨਮਾ ਦੇ ਪਕੌੜੇ ਮਿਰਚਾਂ ਨਾਲ, ਹਰੀਆਂ ਨਾਲ। ਆ ਲਸਣ ਲਿਆ ਬਈ ਲਸਣ। ਦੇਖੋ ਜੀ, ਇੰਨਾ ਸਮਾਨ ਪਾ ਕੇ ਪਕੌੜੇ ਟੇਸਟੀ ਬਣਦੇ ਨੇ ਜੀ।
ਲਓ ਜੀ।
ਪਾ ਦੇ ਪਾ ਦੇ, ਇੰਨੇ ਪਕੌੜੇ ਠੰਡੇ ਹੋ ਜਾਣਗੇ।
ਬਲੌਗਰ ਲਾਭੀ।
ਲੈ ਇੰਨਾ ਕਿਉਂ ਸੰਗਦਾ ਕੁੜੀਆਂ ਤੂੰ ਦੱਸ। ਉਹ ਭੱਜ ਗਿਆ ਲੈ ਅੰਦਰ।
ਉਰੇ ਆ ਆ ਹੋਰ ਫੜ ਲੈ ਘੱਟ ਮਾਰਾਂ।
ਠੀਕ ਆ ਬਾਈ, ਨੂੰ ਮਿਰਚਾਂ ਓਕੇ ਆ। ਬੈਲੀ ਬੰਦੇ ਦੇਣ ਮਰੋੜਾ ਕੁੰਡੀਆਂ ਮੁੱਸਾਂ ਨੂੰ। ਦੇਖ ਬਾਜੀ ਡਾਉਣ ਸਾਡੇ ਪਿੰਡ ਦਾ ਮਹਾਨ ਹਸਤੀ।
ਅਸੀਂ ਇਹਨਾਂ ਦਾ ਇੱਥੇ ਪਹੁੰਚਣ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਪ੍ਰੋਗਰਾਮ ਦੇ ਵਿੱਚ
ਗੋਹੇ ਵਾਲੀ ਕਹੀ ਲੈ ਕੇ ਪਹੁੰਚੇ ਨੇ। ਸ਼ਾਰਟ ਮਿਲ ਗਿਆ, ਕੀ ਹੋ ਗਿਆ? ਸ਼ਾਰਟ ਹੋਲਤੀ, ਚੱਲ ਕੋਈ ਨਾ। ਹੁਣ ਮੱਖੀਆਂ ਹੀ ਮੱਖੀਆਂ ਕਰ ਦੇਗਾ ਹੁਣ ਤੂਰੇ। ਹੱਥ ਲਾ ਲਾ ਥੱਲੇ।
ਤੁਹਾਨੂੰ ਮੈਂ ਕਹੀ ਨਾ ਸਾਹਮਣੇ ਪਈਆਂ ਤੇ ਨਾਨੇ ਕੋਲ ਪਈਆਂ ਪਲੇਟਾਂ ਪਈਆਂ ਕਾਫੀ ਕਹੀ ਦੇਣਾ ਤੈਨੂੰ ਮੈਂ।
ਕੀ ਲਿਆਇਆ ਭਾਈ ਭੂਆ ਦਾ ਮੁੰਡਾ ਪਲੇਟ ਭਰ ਕੇ ਪਕੌੜਿਆਂ ਦੀ, ਹੁਣ ਠਾਊ ਕਰਦਾ ਏ।
ਗਏ ਤਾਂ ਅੰਦਰ।
ਇੱਕ ਪਲੇਟ ਪਹਿਲਾਂ ਖਾ ਗਿਆ ਹਨਾ।
ਬੋਲੇ ਸੋਨਹਾ।
ਸਤਿ ਸ੍ਰੀ ਅਕਾਲ। ਖਾ ਜਾਏਗਾ ਤਿੰਨ ਚਾਰ ਪਲੇਟਾਂ ਦਾ ਗੱਲ ਆ।
ਦਾ ਸ਼ੁਰੂਆਤ ਆ ਜੀ।
ਆ ਮੁੰਡੇ ਦਾ ਚਾਚਾ ਜੀ, ਜਿਹਦੇ ਸੰਬੰਧ ਚ ਪ੍ਰੋਗਰਾਮ ਆ, ਉਹ ਮੁੰਡੇ ਦਾ ਚਾਚਾ ਜੀ।
ਕਹਿੰਦਾ ਮੁੰਡੇ ਦਾ ਭਤੀਜਾ ਜੀ।
ਐਪਲੀਕੇਸ਼ਨ ਪੜੋ ਜੀ ਮੁੰਡੇ ਦੀ। ਪ੍ਰੀਖਿਆ ਭਵਨ ਊੜਾ ਆੜਾ ਈੜੀ ਕੇਂਦਰ, ਕੱਕਾ ਸੱਸਾ ਗੱਗਾ ਸ਼ਹਿਰ, ਮਿਤੀ ਦਸ ਦੋ ਦੋ ਹਜ਼ਾਰ ਪੱਚੀ।
ਗਈ ਬਾਰੇ
ਪਿਆਰਾ ਚਮਕੌਰ, ਮਿੱਠੀ ਯਾਦ। ਚੋਮਕੌਰ, ਇਹ ਚਿੱਠੀ ਮੈਂ ਇਸ ਲਈ ਲਿਖ ਰਿਹਾ ਹਾਂ ਕਿਉਂਕਿ ਐਤਕੀ ਗਰਮੀਆਂ ਦੀਆਂ ਛੁੱਟੀਆਂ ਵਿੱਚ ਮੈਂ ਆਪਣੇ ਮਾਤਾ ਪਿਤਾ ਨਾਲ ਸ਼ਿਮਲੇ ਜਾਣ ਦਾ ਪ੍ਰੋਗਰਾਮ ਬਣਾਇਆ ਹੈ। ਇੱਥੇ ਤਾਂ ਬਹੁਤ ਗਰਮੀ ਹੈ ਅਤੇ ਅਸੀਂ ਗਰਮੀ ਤੋਂ ਵੀ ਬਚ ਜਾਵਾਂਗੇ ਅਤੇ ਬਾਕੀ ਸਾਡੀ ਸਿਹਤ ਬਦਲਾਵ ਆ ਜਾਵੇਗਾ।
ਬਿਜੀ ਇਹ ਬੰਦਾ ਸਾਡਾ ਸੀ ਥੋੜਾ ਜਿਹਾ ਹੈ ਆ ਜੀ।
ਮੈਂ ਸੋਚ ਰਿਹਾ ਹਾਂ ਕਿ ਤੂੰ ਵੀ ਸਾਡੇ ਨਾਲ ਜਾਵੇਂ। ਤੂੰ ਆਪਣੇ ਮਾਤਾ ਪਿਤਾ ਤੋਂ ਇਜਾਜ਼ਤ ਲੈ ਲਵੇਂ, ਵਾਤਾਵਰਨ ਦਾ ਆਨੰਦ ਮਾਣਾਂਗੇ। ਤੂੰ ਮਈ ਦੇ ਵਿੱਚ ਉੱਥੇ ਉੱਥੇ ਨਹੀਂ ਉੱਚੇ ਆ ਜਾਈਂ, ਇਕੱਠੇ ਸ਼ਿਮਲੇ ਜਾਵਾਂਗੇ।
ਹਜਾਈਆਂ ਨੇ ਬੁੜੀਆਂ ਬਹੁਤ ਆਈ ਜਾਂਦੀਆਂ ਨੇ।
ਅਖੀਰ ਮੇਰੇ ਭੂਆ ਵੀ ਉੱਥੇ ਰਹਿੰਦੇ ਹਨ, ਉੱਥੇ ਰਹਿਣ ਲਈ ਵੀ ਮੁਸ਼ਕਲ ਨਹੀਂ ਆਵੇਗੀ।
ਬਾ ਪਕੌੜੇ ਖਾ ਕੇ ਜਾਂਦੇ
ਤੇਰਾ ਮਿੱਤਰ ਹਰਸ਼ਬਦ ਸਿੰਘ। ਹੈਲੋ, ਕਿਵੇਂ ਆ ਓਏ ਫਤਿਹ? ਘਸਿਆ ਜਾ ਵਾਲਾ ਨਾ ਰੋਣ ਲੱਗਾ। ਚੰਗਾ ਚੰਗਾ ਚੰਗਾ। ਉਹ ਜੀ ਪ੍ਰੋਗਰਾਮ ਰੈਡੀ ਆ, ਨਿੰਮ ਬੰਨਤਾ ਜੀ। ਹੁਣ ਬੁੜੀਆਂ ਜਾਣਗੀਆਂ ਪਿੰਡ 'ਚ ਮਦਾਨਾ ਵੰਡਣ ਜੀ। ਪਿੰਡਾਂ 'ਚ ਰਿਵਾਜ ਹੁੰਦਾ, ਸਾਰੇ ਪਿੰਡ 'ਚ ਖੁਸ਼ੀ ਦਾ ਮਦਾਨਾ ਵੰਡ ਕੇ ਆਉਂਦੇ ਨੇ ਜੀ। ਚਾਹ ਪਾਣੀ ਪੀ ਲਿਆ ਜੀ, ਪਕੌੜੇ ਸ਼ਕੌੜੇ ਛਕ ਲਏ।
ਲਓ ਜੀ, ਸਾਰਾ ਪ੍ਰੋਗਰਾਮ ਤਿਆਰ ਆ। ਹਾਂ, ਬਣਾ ਲਾਂਗੇ, ਬਣਾ ਲਾਂਗੇ। ਬੇਬੇ ਕਹਿੰਦੀ ਮੂਵ ਬਣਾ ਦੇ। ਠੀਕ ਹੈ, ਠੀਕ ਹੈ, ਠੀਕ ਹੈ।
ਆਇਆ ਨਹੀਂ ਜਦੋਂ ਤੁਰਾਂਗੇ ਤਾਂ ਹੀ ਤਾਂ ਕਹਿੰਦੀ ਕਿ ਵੈਸੇ ਤਾਂ ਨਹੀਂ ਬੋਲੀ ਜਾਂਦੀ ਮੈਂ ਮਾਂ ਵਾਲੀ ਮਾਸੀ ਲੱਗ ਰਹੀ ਹੈ।
ਲਓ ਜੀ, ਹੋ ਗਿਆ ਜੀ ਪ੍ਰੋਗਰਾਮ ਤਿਆਰ। ਚੱਕ ਲੀਆਂ ਪਰਾਂਤਾਂ ਜੀ, ਹੁਣ ਪਿੰਡ 'ਚ ਮਦਾਨਾ ਵੰਡਣ ਜਾਣਗੇ ਜੀ। ਲਓ ਜੀ, ਪਾਤੇ ਚਾਲੇ, ਭਰ ਲੀਆਂ ਪਰਾਂਤਾਂ ਮਦਾਨੇ ਦੀਆਂ। ਪਰਮਾਤਮਾ ਇਹੋ ਜਿਹੀਆਂ ਖੁਸ਼ੀਆਂ ਸਾਰਿਆਂ ਦੇ ਘਰੇ ਲਿਆਵੇ ਜੀ।
ਨਾ ਤੁਹਾਡੀ ਚੱਕ ਲੈ, ਭੱਜ ਕੇ ਖੜ ਜਾ।
ਹਰੇਕ ਦੇ ਘਰੇ ਪਰਮਾਤਮਾ ਖੁਸ਼ੀਆਂ ਲੈ ਕੇ ਆਵੇ। ਖੜ ਜੇਗਾ ਤੋਂ ਗਏ ਕਹਿੰਦੇ ਦੇਖਦੇ ਨੇ ਵੀ ਕਿੱਧਰ ਜਾਈਏ ਪਹਿਲਾਂ। ਪਾਰਟੀਆਂ ਦੋ ਹੋ ਗਈਆਂ ਜੀ, ਇੱਕ ਪਾਰਟੀ ਹੋਰ ਪਾਸੇ ਜਾਊ, ਇੱਕ ਪਾਰਟੀ ਹੋਰ ਪਾਸੇ ਜਾਊ। ਇੱਧਰ ਤਾਂ ਚਾਰ ਕੁ ਜਾਣੇ ਰਹਿ ਗਏ। ਕੰਮ ਕੁੰਮ ਨਿਬੜੇ ਤੋਂ ਬਾਅਦ ਆ ਗਿਆ ਉਰੇ ਖਾਣ ਪਕੌੜੇ।
ਪਕੌੜੇ ਖਾਣੀ ਆਉਣੇ ਅਸੀਂ ਤਿਆਰ ਹੋ।
ਸ਼ਰਮ ਮੰਨ ਲਿਆ ਕਰੋ ਮਾੜੀ ਮੋਟੀ।
ਕੋਈ ਸ਼ਰਮ ਨਹੀਂ ਹੈਗੀ।
ਕੋਈ ਪ੍ਰੋਗਰਾਮ ਨਹੀਂ ਛੱਡਦੇ ਕਿਸੇ ਦੇ, ਬਿਨਾਂ ਬੁਲਾਏ ਵੀ ਵਗ ਜਾਂਦੇ ਨੇ।
ਖਾਣ ਵਾਸਤੇ ਹੀ ਬਣਾਏ ਨੇ।
ਆ ਦੇਖ, ਸਾਰਾ ਕੰਮ ਨਿਬੜੇ ਤੋਂ ਆਇਆ ਵੀ ਸੋਨੂੰ ਵੀ ਖਾਣਾ ਸਾਰਾ ਕੁਝ ਤਿਆਰ ਆ।
ਖਾਣ ਵਾਸਤੇ ਬਈ।
ਫੇ ਕੰਮ ਵੀ ਕਰੋ ਅਗਲੇ ਦੇ।
ਆ ਲਹਾਈ ਮੜੇ ਤਾਜ਼ੇ ਜਿਹੇ ਲਹਾ ਦੇ ਮੇਰੇ ਵਾਸਤੇ।
ਹੁਣ ਉੱਠ ਕੇ ਆਇਆ, ਦੇਖ ਲਾ ਦੁਪਹਿਰੇ ਚੌਰਾ।